ਮੈਕ ਆਟੋ ਐਕਸਪੋ, ਇਹ ਮਸ਼ੀਨ ਟੂਲ ਔਰ ਆਟੋਮੇਸ਼ਨ ਦੇ ਉੱਪਰ ਜਿਹੜੀ ਐਗਜ਼ੀਬਿਸ਼ਨ ਲੱਗੀ ਹੋਈ ਹੈ। 20 ਫਰਵਰੀ ਤੋਂ ਲੈ ਕੇ 23 ਫਰਵਰੀ, 4 ਦਿਨ ਦੀ ਇਹ ਐਗਜ਼ੀਬਿਸ਼ਨ ਹੈ। 650 ਕੰਪਨੀਆਂ ਨੇ, 13 ਕੰਟਰੀਜ਼ ਤੋਂ ਪਾਰਟਿਸਿਪੇਸ਼ਨ ਇੱਥੇ ਹੈਗੀ ਹੈ। ਤੁਸੀਂ ਮਸ਼ੀਨ ਟੂਲ ਕਟਿੰਗ ਦੀ ਗੱਲ ਕਰੋ, machine tool forming, laser cutting, robotics, ਤੁਸੀਂ ਕਿਸੇ ਵੀ ਟੈਕਨੋਲੋਜੀ ਦਾ, ਨੇਮ ਦਾ ਟੈਕਨੋਲੋਜੀ, ਇੱਥੇ ਸਾਡੇ ਕੋਲ ਲੀਡਿੰਗ ਬ੍ਰਾਂਡ, ਵਰਲਡ ਦੇ ਲੀਡਿੰਗ ਬ੍ਰਾਂਡ ਇੱਥੇ ਇਸ ਵੇਲੇ ਡਿਸਪਲੇ ਤੇ ਨੇ। ਇਸ ਵੇਲੇ AI ਦਾ ਯੁੱਗ ਹੈ, ਤਾਂ AI ਦੇ ਨਾਲ ਇਨੇਬਲਡ ਬਹੁਤ ਸਾਰੀਆਂ ਮਸ਼ੀਨਾਂ ਜਿਨ੍ਹਾਂ 'ਚ ਆਲਰੇਡੀ AI enable ਹੋ ਚੁੱਕੀ ਹੈ। ਮੈਂ ਕਹੂੰਗਾ ਇਹ ਇੰਡੀਆ ਦਾ ਇਸ ਵੇਲੇ ਟਾਈਮ ਹੈ, ਕਿਉਂਕਿ ਅਸੀਂ ਜਿਹੜੇ ਪ੍ਰੋਡਕਟਸ ਹੈ ਉਹ ਵਰਲਡ ਲੈਵਲ ਤੇ ਬਣਾ ਰਹੇ ਹਾਂ ਡਿਊ ਟੂ ਟੈਕਨੋਲੋਜੀ। ਉਸ ਪ੍ਰੋਡਕਟ ਨੂੰ ਜੋ ਹੈ, ਜਿਵੇਂ ਤੁਸੀਂ ਕਹੋਗੇ ਯੂਰਪ 'ਚ ਅਸੀਂ ਹੁਣ ਡਾਇਰੈਕਟ FTA ਹੋ ਗਿਆ, ਇੰਗਲੈਂਡ ਨਾਲ FTA ਹੋ ਗਿਆ, ਹੋਰ ਬਹੁਤ ਸਾਰੇ ਓਪਰਚੁਨਿਟੀ ਸਾਡੇ ਵਰਲਡ ਵਾਈਡ ਖੁੱਲ੍ਹੀਆਂ, ਤਾਂ ਉਹਦੇ ਲਈ ਸਾਨੂੰ ਜਿਹੜੀ ਪ੍ਰੋਡਕਟ ਕੁਆਲਿਟੀ ਵੀ ਉਸ ਹਿਸਾਬ ਨਾਲ ਹੋਰ ਅਪਗ੍ਰੇਡ ਕਰਨੀ ਪੈਣੀ ਹੈ ਤਾਂ ਕਿ ਸਾਡੀ ਐਕਸੈਪਟੈਂਸ ਵਰਲਡ ਲੈਵਲ ਤੇ ਹੋਰ ਵਧੇ।
ਇਹ ਜਿਹੜਾ ਪੈਨਲ ਹੈਗਾ, ਇਹ ਆਲੂ ਲਈ ਬਣਾਇਆ, ਆਲੂ ਦੀ ਜਿਹੜੀ ਮਸ਼ੀਨਸ ਚੱਲਦੀਆਂ ਉਹਨਾਂ ਲਈ ਬਣਿਆ ਹੈਗਾ। ਜਿਹੜੇ ਇਹ ਵਾਲੇ ਪੈਨਲ ਹੈ, ਇਹ ਇੱਕ ਰੈਜ਼ੀਡੈਂਸ਼ੀਅਲ ਪੈਨਲ ਹੈਗਾ। ਇਹ ਜਿਹੜੇ ਹੈਗੇ, ਇਹ ਵੋਲਟੇਜ ਕੰਟਰੋਲ ਕਰਨ ਲਈ ਵੀ ਬੈਸਟ ਹੁੰਦੇ ਆ ਤੇ ਜਿੰਨੀ ਸਾਰੀ ਪ੍ਰੋਟੈਕਸ਼ਨਸ ਇਹਨਾਂ ਚ ਐਡ ਹੈਗੀ ਆ, ਕੋਈ ਬਾਈਪਾਸ ਜਾਂ ਚੇਂਜ ਓਵਰ ਜਾਂ ATS channel, ਸਭ ਕੁਝ ਇਹਦੇ ਵਿੱਚ ਇਨਬਿਲਟ ਹੈਗਾ।
ਬਿਜ਼ਨਸ ਵਾਸਤੇ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਇੱਕ ਟੈਨਸ਼ਨ ਜਿਹੜੀ ਹੈ ਇਲੈਕਟ੍ਰਿਸਿਟੀ ਦੀ, ਉਹ ਕਿਤੇ ਨਾ ਕਿਤੇ ਇਹ ਸੋਲਵ ਕਰਦਾ ਹੋਇਆ ਨਜ਼ਰ ਆਉਂਦਾ ਕਿ ਜਿਹੜਾ ਤੁਹਾਨੂੰ ਕੋਈ ਵੀ ਟੈਕਨੀਕਲ ਫਾਲਟ ਆ, ਉਹ ਇਹਦੇ ਤੋਂ ਤੁਹਾਨੂੰ ਈਜ਼ੀਲੀ ਲੱਭਿਆ ਜਾ ਸਕਦਾ।
ਇਹ ਜਿਹੜਾ ਹੈਗਾ ਨਾ, ਇਹ ਹੈਗਾ ਜੋ ਸਾਰੇ ਕੰਟਰੋਲ ਵੋਲਟੇਜ ਸਾਰੇ ਟੋਟਲੀ ਕੰਟਰੋਲ ਕਰਦੇ ਆ ਸਾਡੇ ਸਟੈਬਲਾਈਜ਼ਰਸ ਦੇ ਵਾਲੇ ਜਿੰਨੇ ਵੀ ਆਈਸੋਲੇਸ਼ਨ ਟਰਾਂਸਫਾਰਮਰਸ ਹੈਗੇ ਆ। ਇਹ ਬੈਨੀਫੀਸ਼ੀਅਲ ਹੈਗੇ ਆ ਆਉਣ ਵਾਲੀ ਜਨਰੇਸ਼ਨ, ਜਿੰਨੇ ਵੀ ਆਪਣੇ ਇਕਵਿਪਮੈਂਟ ਹੈ, ਸੋਫਿਸਟੀਕੇਟਡ ਮਸ਼ੀਨਸ ਹੈਗੀਆਂ ਜਾਂ ਆਪਣੀ ਰੈਜ਼ੀਡੈਂਸ਼ੀਅਲ ਏਰੀਆ ਹੋ ਗਏ, ਵੋਲਟੇਜ ਤੇ ਫਲਕਚੁਏਸ਼ਨ ਤਾਂ ਹਰੇਕ ਜਗ੍ਹਾ ਰਹਿੰਦੀ ਆ, ਉਹਨੂੰ ਕੰਟਰੋਲ ਇਹ ਪ੍ਰੋਪਰਲੀ ਕਰਦੇ ਆ। ਕੋਈ ਵੀ ਵੋਲਟੇਜ ਹਾਈ ਆ ਗਈ ਜਾਂ ਲੋ ਆ ਗਈ ਜਾਂ ਕੋਈ ਸ਼ਾਰਟ ਸਰਕਟ ਆ ਜਾਂ ਕੋਈ ਫੇਸ ਨਹੀਂ ਆ ਰਿਹਾ ਜਾਂ ਫੇਸ ਰਿਵਰਸੀਬਲ ਹੋ ਗਿਆ, ਸਾਰਿਆਂ ਨੂੰ ਕੱਟ ਆਫ ਕਰ ਦਿੰਦੇ ਆ।
ਕਿੰਨਾ ਕੁ ਜਿਹੜਾ ਬਿਜ਼ਨਸ ਨੂੰ ਬੂਮ ਮਿਲਦਾ ਤੇ ਕਿੰਨੀ ਕੁ ਜਿਹੜਾ ਕਸਟਮਰ ਆ ਤੁਹਾਨੂੰ ਆ ਕੇ ਇੱਥੇ ਇੱਕ ਪੁਆਇੰਟ ਤੇ ਆ ਕੇ ਰੀਚ ਕਰ ਸਕਦਾ?
ਇਹ ਆਪਾਂ ਐਗਜੀਬਿਸ਼ਨ ਲਾਉਂਦੇ ਨਾ, ਉਹ 'ਚ ਹਰ ਤਰ੍ਹਾਂ ਦਾ ਕਸਟਮਰ ਸਾਡੇ ਨਾਲ ਆ ਕੇ ਗੱਲਬਾਤ ਕਰਦਾ। ਸਾਨੂੰ ਨਵੇਂ ਨਵੇਂ ਕਸਟਮਰ ਮਿਲਦੇ ਨੇ, ਕੁਛ ਸਿੱਖਣ ਨੂੰ ਅਸੀਂ ਮਿਲਦਾ। ਕਸਟਮਰ ਕੋਈ ਆਉਂਦਾ, ਸਾਨੂੰ ਦੱਸ ਕੇ ਜਾਂਦਾ ਕੋਈ ਨਾ ਕੋਈ, ਠੀਕ ਹੈ ਨਾ ਜੀ? ਤੇ ਆ ਜੇ 10,000 ਬੰਦਾ ਆ ਗਿਆ, ਘੱਟੋ ਘੱਟ 5000 ਬੰਦਾ ਟੱਚ ਕਰਕੇ ਹੀ ਜਾਂਦਾ, ਠੀਕ ਹੈ ਨਾ? ਨਵੀਂ ਨਵੀਂ ਇੰਡਸਟਰੀ ਹੁੰਦੀ, ਨਵੀਆਂ ਨਵੀਆਂ ਗੱਲਾਂ ਸਿੱਖ ਕੇ ਜਾਂਦੇ ਆ ਤੇ ਬੈਨੀਫਿਟ ਵੀ ਮਿਲਦਾ ਇਹਦਾ ਸਾਨੂੰ।
ਮੈਕ ਆਟੋ ਦਾ 15th edition ਲੱਗਿਆ, ਸੋ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਮੈਸੇਜ?
ਮੈਕ ਆਟੋ ਐਕਸਪੋ, ਇਹ ਮਸ਼ੀਨ ਟੂਲ ਔਰ ਆਟੋਮੇਸ਼ਨ ਦੇ ਉੱਪਰ ਜਿਹੜੀ ਐਗਜ਼ੀਬਿਸ਼ਨ ਲੱਗੀ ਹੋਈ ਹੈ। 20 ਫਰਵਰੀ ਤੋਂ ਲੈ ਕੇ 23 ਫਰਵਰੀ, 4 ਦਿਨ ਦੀ ਇਹ ਐਗਜ਼ੀਬਿਸ਼ਨ ਹੈ। 650 ਕੰਪਨੀਆਂ ਨੇ, 13 ਕੰਟਰੀਜ਼ ਤੋਂ ਪਾਰਟਿਸਿਪੇਸ਼ਨ ਇੱਥੇ ਹੈਗੀ ਹੈ। ਤਾਂ ਮਸ਼ੀਨ ਟੂਲ ਦੇ ਨਾਲ ਰਿਲੇਟਡ ਤੁਸੀਂ ਮਸ਼ੀਨ ਟੂਲ ਕਟਿੰਗ ਦੀ ਗੱਲ ਕਰੋ, machine tool forming, laser cutting, robotics, ਤੁਸੀਂ ਕਿਸੇ ਵੀ ਟੈਕਨੋਲੋਜੀ ਦਾ, ਨੇਮ ਦਾ ਟੈਕਨੋਲੋਜੀ, ਇੱਥੇ ਸਾਡੇ ਕੋਲ ਲੀਡਿੰਗ ਬ੍ਰਾਂਡ, ਵਰਲਡ ਦੇ ਲੀਡਿੰਗ ਬ੍ਰਾਂਡ ਇੱਥੇ ਇਸ ਵੇਲੇ ਡਿਸਪਲੇ ਤੇ ਨੇ। ਇਸ ਵੇਲੇ AI ਦਾ ਯੁੱਗ ਹੈ, ਤਾਂ AI ਦੇ ਨਾਲ ਇਨੇਬਲਡ ਬਹੁਤ ਸਾਰੀਆਂ ਮਸ਼ੀਨਾਂ ਜਿਨ੍ਹਾਂ 'ਚ ਆਲਰੇਡੀ AI enable ਹੋ ਚੁੱਕੀ ਹੈ, ਕਿਉਂਕਿ ਹੁਣ ਜਿਹੜਾ ਇੰਡੀਆ, ਵੈਸੇ ਮੈਂ ਕਹੂੰਗਾ ਇਹ ਇੰਡੀਆ ਦਾ ਇਸ ਵੇਲੇ ਟਾਈਮ ਹੈ, ਕਿਉਂਕਿ ਅਸੀਂ ਜਿਹੜੇ ਪ੍ਰੋਡਕਟਸ ਹੈ ਉਹ ਵਰਲਡ ਲੈਵਲ ਤੇ ਬਣਾ ਰਹੇ ਹਾਂ ਡਿਊ ਟੂ ਟੈਕਨੋਲੋਜੀ। ਉਸ ਪ੍ਰੋਡਕਟ ਨੂੰ ਜੋ ਹੈ, ਜਿਵੇਂ ਤੁਸੀਂ ਕਹੋਗੇ ਯੂਰਪ 'ਚ ਅਸੀਂ ਹੁਣ ਡਾਇਰੈਕਟ FTA ਹੋ ਗਿਆ, ਇੰਗਲੈਂਡ ਨਾਲ FTA ਹੋ ਗਿਆ, ਹੋਰ ਬਹੁਤ ਸਾਰੇ ਓਪਰਚੁਨਿਟੀ ਸਾਡੇ ਵਰਲਡ ਵਾਈਡ ਖੁੱਲ੍ਹੀਆਂ, ਤਾਂ ਉਹਦੇ ਲਈ ਸਾਨੂੰ ਜਿਹੜੀ ਪ੍ਰੋਡਕਟ ਕੁਆਲਿਟੀ ਵੀ ਉਸ ਹਿਸਾਬ ਨਾਲ ਹੋਰ ਅਪਗ੍ਰੇਡ ਕਰਨੀ ਪੈਣੀ ਹੈ ਤਾਂ ਕਿ ਸਾਡੀ ਐਕਸੈਪਟੈਂਸ ਵਰਲਡ ਲੈਵਲ ਤੇ ਹੋਰ ਵਧੇ। ਤਾਂ ਉਹਦੇ ਲਈ ਸਾਨੂੰ ਟੈਕਨੋਲੋਜੀ ਚਾਹੀਦੀ ਹੈ, ਲੋ ਕਾਸਟ ਆਟੋਮੇਸ਼ਨ ਚਾਹੀਦੀ ਹੈ, ਤਾਂ ਉਹ ਸਾਰੀ ਜਿਹੜੀ ਹੈ AI system, AI enabled machinery ਚਾਹੀਦੀ ਹੈ।
ਉਹ ਸਾਰਾ ਕੁਝ ਟੈਕਨੋਲੋਜੀ ਇੱਥੇ ਡਿਸਪਲੇ ਤੇ ਹੈ। 650 ਕੰਪਨੀਆਂ, 13 ਕੰਟਰੀਜ਼, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ।
ਸਰ, ਇਹ ਜਿੱਦਾਂ ਅਸੀਂ ਦੇਖ ਰਹੇ ਹਾਂ ਕਿ ਹਰਿਆਣਾ, ਅੰਬਾਲਾ, ਮਤਲਬ ਬਾਕੀ ਸਾਰੀ ਜਗ੍ਹਾ ਤੋਂ ਜਿਹੜੇ ਵਿਜ਼ਟਰ ਜਿਹੜੇ ਨੇ ਉਹਦੇ ਵਿਜ਼ਿਟ ਕਰਦੇ ਪਏ ਨੇ, ਯਾਨੀ ਕਿ ਫੁੱਟਫਾਲ ਜਿਹੜਾ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ।
ਬਿਲਕੁਲ, ਇਹ ਮੈਕ ਆਟੋ ਦਾ ਅੱਜ ਡੇ 1 ਹੈ ਤੇ ਤੁਸੀਂ ਦੇਖੋਗੇ ਡੇ 1 ਤੇ ਬਹੁਤ ਸਾਡੇ ਕੋਲ ਅੱਛਾ ਵਿਜ਼ਿਟਰ ਹੈ ਔਰ ਇੱਥੇ ਪੈਨ ਇੰਡੀਆ ਤੋਂ ਵਿਜ਼ਿਟਰ ਹੁੰਦਾ ਸਾਡੇ ਕੋਲੇ, ਕਿਉਂਕਿ ਜਿਹੜੀਆਂ ਕੰਪਨੀ ਸਾਡੇ ਕੋਲੇ ਪਾਰਟਿਸਿਪੇਟ ਕਰ ਰਹੀਆਂ ਉਹ ਵਰਲਡ ਲੈਵਲ ਦੇ ਲੀਡਿੰਗ ਬ੍ਰਾਂਡਸ ਨੇ, ਤਾਂ ਉਹਨਾਂ ਨੂੰ ਵੇਖਣ ਲਈ ਪੂਰੇ ਇੰਡੀਆ ਤੋਂ ਹੀ ਵਿਜ਼ਿਟਰ ਸਾਡੇ ਕੋਲੇ ਪਹੁੰਚਦਾ ਹੈ।
ਪਿਛਲੇ ਸਾਲ ਦੀ ਗੱਲ ਕਰੀਏ ਤਾਂ 1000 ਕਰੋੜ ਤੋਂ ਵੱਧ ਦਾ ਟ੍ਰੇਡ ਹੋਇਆ ਸੀਗਾ, ਤਾਂ ਇਸ ਵਾਰ ਦਾ ਕੀ ਐਕਸਪੈਕਟੇਸ਼ਨ ਲਾਈ ਜਾ ਰਹੀਆਂ ਨੇ?
ਇਸ ਵਾਰ ਸਾਨੂੰ ਜ਼ਿਆਦਾ ਅੱਛਾ ਰਿਸਪੌਂਸ ਲੱਗ ਰਿਹਾ। ਮੈਂ ਜੋ ਪਿਛਲੇ ਦੇਖੂੰਗਾ, ਸਾਡੀਆਂ ਜਿਹੜੀਆਂ ਹੋਰ ਤਿੰਨ ਐਗਜ਼ੀਬਿਸ਼ਨਾਂ ਗਈਆਂ, ਉਹਨਾਂ 'ਚ ਵੀ ਬਹੁਤ ਅੱਛਾ ਬਿਜ਼ਨਸ ਹੋਇਆ। ਤਾਂ ਮੈਕ ਆਟੋ ਸਾਡੀ ਇੱਕ ਮੇਜਰ ਹੈਗਾ ਮਸ਼ੀਨ ਟੂਲ ਦੀ ਐਗਜ਼ੀਬਿਸ਼ਨ ਹੈ। ਇਹ ਮਦਰ ਮਸ਼ੀਨਰੀ ਹੈ ਇੱਥੇ, ਜਿਹੜੀ ਕਿ ਕੋਈ ਵੀ ਪ੍ਰੋਡਕਟ ਬਣਾਉਣ ਲਈ, ਹਰ ਫੈਕਟਰੀ ਨੂੰ ਚਲਾਉਣ ਲਈ ਇੱਥੇ ਚਾਹੀਦੀ ਹੈ। ਤਾਂ ਮੇਰਾ ਹੈ ਕਿ 1200 1500 ਕਰੋੜ ਆਰਾਮ ਨਾਲ ਇਸ ਵਾਰੀ ਬਿਜ਼ਨਸ ਲੀਡ ਜਨਰੇਟਸ ਹੋਣਗੀਆਂ, ਬਿਜ਼ਨਸ ਹੋਊਗਾ, ਟ੍ਰੇਡ ਹੋਊਗਾ।
ਠੀਕ ਹੈ ਸਰ, ਇੱਕ ਵਾਰੀ ਲੋਕੇਸ਼ਨ ਦੱਸ ਦਿਓ ਤੇ ਡੇਟਸ ਦੱਸ ਦਿਓ।
20 ਤੋਂ 23 ਫਰਵਰੀ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ।
MACH AUTO ਦਾ 15ਵਾਂ ਐਡੀਸ਼ਨ ਜਿਹੜਾ ਲੱਗ ਚੁੱਕਿਆ ਹੈ ਤੇ ਜੇਕਰ ਗੱਲ ਕਰੀਏ ਮਸ਼ੀਨਾਂ ਦੀ ਤਾਂ ਮਸ਼ੀਨਾਂ ਵੱਖ-ਵੱਖ ਪ੍ਰਕਾਰ ਦੀਆਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ। ਬਿਲਕੁਲ ਤੁਸੀਂ ਮੇਰੇ ਪਿੱਛੇ ਦੇਖੋ, ਇੱਕ ਤੁਹਾਨੂੰ ਜਿਹੜਾ ਉਹ ਪੈਨਲ ਬਣਿਆ ਹੁੰਦਾ ਨਜ਼ਰ ਆਊਗਾ ਤੇ ਸਾਰੀ ਇਸ ਦੇ ਬਾਰੇ ਜਾਣਕਾਰੀ ਲੈਣੇ ਆ ਤੇ ਗੱਲਬਾਤ ਕਰਦੇ ਹਾਂ ਐਗਜ਼ੀਬਿਟਰਸ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਫਰਵਾਹ ਤੇ ਇਲਾਈਟ ਟੈਕਨੋਕੇਅਰ ਦੋਨੋਂ ਸਾਈਡ ਤੋਂ ਬੋਲ ਰਿਹਾ। ਇਹ ਜਿਹੜਾ ਪੈਨਲ ਹੈਗਾ, ਇਹ ਆਲੂ ਵਾਲਾ ਹੈਗਾ, ਆਲੂ ਲਈ ਬਣਾਇਆ, ਆਲੂ ਦੀ ਜਿਹੜੀ ਮਸ਼ੀਨਸ ਚੱਲਦੀਆਂ ਉਹਨਾਂ ਲਈ ਬਣਿਆ ਹੈਗਾ। ਜਿਹੜੇ ਇਹ ਵਾਲੇ ਪੈਨਲ ਹੈ, ਇਹ ਇੱਕ ਰੈਜ਼ੀਡੈਂਸ਼ੀਅਲ ਪੈਨਲ ਹੈਗਾ। ਇਹ ਜਿਹੜੇ ਹੈਗੇ, ਇਹ ਵੋਲਟੇਜ ਕੰਟਰੋਲ ਕਰਨ ਲਈ ਵੀ ਬੈਸਟ ਹੁੰਦੇ ਆ ਤੇ ਜਿੰਨੀ ਸਾਰੀ ਪ੍ਰੋਟੈਕਸ਼ਨ ਇਹਨਾਂ ਚ ਐਡ ਹੈਗੀ ਆ, ਕੋਈ ਬਾਈਪਾਸ ਜਾਂ ਚੇਂਜ ਓਵਰ ਜਾਂ ATS channel, ਸਭ ਕੁਝ ਇਹਦੇ ਵਿੱਚ ਇਨਬਿਲਟ ਹੈਗਾ।
ਸਰ, ਜਿਵੇਂ ਦੇਖਦੇ ਹਾਂ ਇੱਕ ਇਹ ਹੱਬ ਬਣ ਜਾਂਦਾ ਸਾਰਾ, ਹੈ ਨਾ, ਤੇ ਉਹ ਬਿਜ਼ਨਸ ਵਾਸਤੇ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਇੱਕ ਟੈਨਸ਼ਨ ਜਿਹੜੀ ਹੈ ਇਲੈਕਟ੍ਰਿਸਿਟੀ ਦੀ, ਉਹ ਕਿਤੇ ਨਾ ਕਿਤੇ ਇਹ ਸੋਲਵ ਕਰਦਾ ਹੋਇਆ ਨਜ਼ਰ ਆਉਂਦਾ ਕਿ ਜਿਹੜਾ ਤੁਹਾਨੂੰ ਕੋਈ ਵੀ ਟੈਕਨੀਕਲ ਫਾਲਟ ਆ, ਉਹ ਇਹਦੇ ਤੋਂ ਤੁਹਾਨੂੰ ਈਜ਼ੀਲੀ ਲੱਭਿਆ ਜਾ ਸਕਦਾ।
ਇਹ ਜਿਹੜਾ ਹੈਗਾ ਨਾ, ਇਹ ਹੈਗਾ ਜੋ ਸਾਰੇ ਕੰਟਰੋਲ ਵੋਲਟੇਜ ਸਾਰੇ ਟੋਟਲੀ ਕੰਟਰੋਲ ਕਰਦੇ ਆ ਸਾਡੇ ਸਟੈਬਲਾਈਜ਼ਰਸ ਦੇ ਵਾਲੇ ਜਿੰਨੇ ਵੀ ਆਈਸੋਲੇਸ਼ਨ ਟਰਾਂਸਫਾਰਮਰਸ ਹੈਗੇ ਆ। ਇਹ ਬੈਨੀਫੀਸ਼ੀਅਲ ਹੈਗੇ ਆ ਆਉਣ ਵਾਲੀ ਜਨਰੇਸ਼ਨ, ਜਿੰਨੇ ਵੀ ਆਪਣੇ ਇਕਵਿਪਮੈਂਟ ਹੈ, ਸੋਫਿਸਟੀਕੇਟਡ ਮਸ਼ੀਨਸ ਹੈਗੀਆਂ ਜਾਂ ਆਪਣੀ ਰੈਜ਼ੀਡੈਂਸ਼ੀਅਲ ਏਰੀਆ ਹੋ ਗਏ, ਵੋਲਟੇਜ ਦੀ ਫਲਕਚੁਏਸ਼ਨ ਤਾਂ ਹਰੇਕ ਜਗ੍ਹਾ ਰਹਿੰਦੀ ਆ, ਉਹਨੂੰ ਕੰਟਰੋਲ ਇਹ ਪ੍ਰੋਪਰਲੀ ਕਰਦੇ ਆ। ਤੇ ਕੋਈ ਵੀ ਵੋਲਟੇਜ ਹਾਈ ਆ ਗਈ ਜਾਂ ਲੋ ਆ ਗਈ ਜਾਂ ਕੋਈ ਸ਼ਾਰਟ ਸਰਕਟ ਆ ਜਾਂ ਕੋਈ ਫੇਸ ਨਹੀਂ ਆ ਰਿਹਾ ਜਾਂ ਫੇਸ ਰਿਵਰਸੀਬਲ ਹੋ ਗਿਆ, ਸਾਰਿਆਂ ਨੂੰ ਕੱਟ ਆਫ ਕਰ ਦਿੰਦੇ ਆ ਸਪਲਾਈ।
ਅੱਛਾ ਸਰ, ਜਿਵੇਂ ਹੁਣ ਇੱਥੇ ਮੈਕ ਆਟੋ ਦੇ ਵਿੱਚ ਐਗਜ਼ੀਬਿਟਰ ਹੋਇਆ ਨਾ, ਇੱਥੇ ਸਟਾਲ ਲਾਇਆ, ਤੇ ਕਿੰਨਾ ਕੁ ਬਿਜ਼ਨਸ ਨੂੰ ਫਾਇਦਾ ਮਿਲਦਾ ਜਦੋਂ ਇਦਾਂ ਦੀ ਐਗਜ਼ੀਬਿਸ਼ਨ ਜਾ ਕੇ ਆਪਾਂ ਹਿੱਸਾ ਲੈਣਾ ਹੈ?
ਇੱਧਰ ਦੀ ਹਾਂ, ਬਿਲਕੁਲ ਬਿਲਕੁਲ ਸਰ, ਇਦਾਂ ਦੀ ਐਗਜੀਬਿਸ਼ਨਸ ਲੱਗਣੀਆਂ ਚਾਹੀਦੀਆਂ। ਇਹਦਾ ਬਿਜ਼ਨਸ ਨਾਲ ਬਹੁਤ ਰਿਲੇਸ਼ਨ ਹੈਗਾ ਤੇ ਚੰਗਾ ਬੈਨੀਫਿਟ ਮਿਲ ਜਾਂਦਾ ਸਾਨੂੰ।
ਅੱਛਾ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਇਸ ਐਗਜ਼ੀਬਿਸ਼ਨ ਦੇ ਵਿੱਚ ਪਾਰਟਿਸਿਪੇਟ ਕਰਦੇ ਨੂੰ?
ਸਾਡਾ ਚੌਥਾ ਸਾਲ ਆ, ਫੋਰਥ ਈਅਰ ਆ, 4 ਸਾਲ ਹੋ ਗਏ ਸਾਨੂੰ ਇੱਥੇ ਤੇ ਬੈਸਟ ਹੈ।
ਚੌਥਾ ਸਾਲ ਹੈ। Thank you. ਤਾਂ ਬਿਲਕੁਲ ਸਰ, ਜਿਵੇਂ ਹੁਣ ਮੈਕ ਆਟੋ ਐਗਜ਼ੀਬਿਸ਼ਨ ਲੱਗੀ ਹੋਈ ਹੈ ਤਾਂ ਤੁਸੀਂ ਵਿੱਚ ਇੱਕ ਮੈਂ ਦੇਖ ਰਿਹਾ ਵੀ ਐਡਾ ਵਧੀਆ ਜਿਹੜਾ ਉਹ ਪੈਨਲ ਸਾਰਾ ਲੈ ਕੇ ਆਏ ਹੋ, ਤਾਂ ਮੈਂ ਪੁੱਛਣਾ ਚਾਹੂੰਗਾ ਵੀ ਇਸ ਤਰੀਕੇ ਨਾਲ ਐਗਜ਼ੀਬਿਸ਼ਨ ਦੇ ਵਿੱਚ ਆ ਕੇ ਆਪਾਂ ਪਾਰਟਿਸਿਪੇਟ ਕਰਦੇ ਹਾਂ ਤਾਂ ਕਿੰਨਾ ਕੁ ਜਿਹੜਾ ਬਿਜ਼ਨਸ ਨੂੰ ਬੂਮ ਮਿਲਦਾ ਤੇ ਕਿੰਨੀ ਕੁ ਜਿਹੜਾ ਕਸਟਮਰ ਆ ਤੁਹਾਨੂੰ ਆ ਕੇ ਇੱਥੇ ਇੱਕ ਪੁਆਇੰਟ ਤੇ ਆ ਕੇ ਰੀਚ ਕਰ ਸਕਦਾ ਹੈ?
ਭਾਜੀ, ਜਦੋਂ ਇਹ ਆਪਾਂ ਐਗਜੀਬਿਸ਼ਨ ਲਾਉਂਦੇ ਨਾ, ਉਹ 'ਚ ਹਰ ਤਰ੍ਹਾਂ ਦਾ ਕਸਟਮਰ ਸਾਡੇ ਨਾਲ ਆ ਕੇ ਗੱਲਬਾਤ ਕਰਦਾ। ਸਾਨੂੰ ਨਵੇਂ ਨਵੇਂ ਕਸਟਮਰ ਮਿਲਦੇ ਨੇ, ਕੁਛ ਸਿੱਖਣ ਨੂੰ ਅਸੀਂ ਮਿਲਦਾ। ਕਸਟਮਰ ਕੋਈ ਆਉਂਦਾ, ਸਾਨੂੰ ਦੱਸ ਕੇ ਜਾਂਦਾ ਕੋਈ ਨਾ ਕੋਈ, ਠੀਕ ਹੈ ਨਾ ਜੀ। ਤੇ ਆ ਜੇ 10,000 ਬੰਦਾ ਆ ਗਿਆ, ਘੱਟੋ ਘੱਟ 5000 ਬੰਦਾ ਟੱਚ ਕਰਕੇ ਹੀ ਜਾਂਦਾ, ਠੀਕ ਹੈ ਨਾ? ਨਵੀਂ ਨਵੀਂ ਇੰਡਸਟਰੀ ਹੁੰਦੀ, ਨਵੀਆਂ ਨਵੀਆਂ ਗੱਲਾਂ ਸਿੱਖ ਕੇ ਜਾਂਦੇ ਆ ਤੇ ਬੈਨੀਫਿਟ ਵੀ ਮਿਲਦਾ ਇਹਦਾ ਸਾਨੂੰ।
ਅੱਛਾ, ਤੁਸੀਂ ਆਪ ਵੀ ਐਕਸਪਲੋਰ ਕਰਦੇ ਹੋ ਜਦੋਂ ਐਗਜ਼ੀਬਿਸ਼ਨ ਲੱਗਦੀ ਹੈ ਸਾਰੀ?
ਹਾਂਜੀ, ਅਸੀਂ ਕਰਦੇ ਆ, ਭਾਈ ਸਾਹਿਬ ਕਰਦੇ ਨੇ ਨਾਲ ਤੇ ਲੜਕੇ ਕਰਦੇ ਨੇ। ਕੋਈ ਕਿਸੇ ਨੂੰ ਅਟੈਂਡ ਕਰਦਾ, ਕੋਈ ਕਿਸੇ ਨੂੰ ਅਟੈਂਡ ਕਰਦਾ। ਕੋਈ ਜਿਵੇਂ ਮੰਨ ਲਓ ਲੜਕੇ ਨੂੰ ਨਹੀਂ ਪਤਾ, ਉਹ ਫਿਰ ਮੈਨੂੰ ਪੁੱਛਦੇ ਨੇ, ਦੱਸੋ ਜੀ ਇਹਨਾਂ ਨੂੰ ਕੀ ਕਹਿਣਾ। ਇਸ ਤਰ੍ਹਾਂ ਮਿਲਦੇ ਮਿਲਦੇ ਸਾਨੂੰ ਬੰਦੇ।
ਬਿਲਕੁਲ। ਤਾਂ ਸਰ, ਜਿੱਦਾਂ ਹੁਣ ਅੱਜ ਸ਼ੁਰੂਆਤ ਹੋ ਚੁੱਕੀ ਹੈ ਤੇ ਅੱਗੇ ਆਉਣ ਵਾਲੇ 3 ਦਿਨ ਪਏ, ਤੇ ਵਿਊਅਰਸ ਨੂੰ ਕੀ ਕਹਿਣਾ ਚਾਹੋਗੇ ਵੀ ਇੱਥੇ ਆਉਣ ਤੇ ਕਿਵੇਂ?
ਨਹੀਂ, ਲੋਕਾਂ ਨੂੰ ਆਉਣਾ ਚਾਹੀਦਾ। ਨਵੀਂ ਜਨਰੇਸ਼ਨ ਜਿਹੜੀ ਆ ਰਹੀ ਆ, ਅੱਜ ਤੁਹਾਡੇ ਸਟੂਡੈਂਟ ਆਏ ਨੇ ਕਾਲਜ ਤੋਂ ਤੇ ਉਹ ਆਉਂਦੇ ਨੇ, ਆਉਣਾ ਵੀ ਚਾਹੀਦਾ ਕਿਉਂਕਿ ਹਰ ਨਵੀਂ ਇੰਡਸਟਰੀ ਆ ਰਹੀ ਆ, ਨਵੀਂ ਮਸ਼ੀਨਰੀ ਪਈ ਆ, ਉਹ ਸਿੱਖ ਕੇ ਹੀ ਜਾਣਗੇ ਬੱਚੇ।
ਠੀਕ, thank you.
Thank you sir, welcome ਜੀ।